ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਪਹਾੜੀ ਅਤੇ ਮੈਦਾਨੀ ਇਲਾਕਿਆਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ ਔਰ ਲਗਾਤਾਰ ਖਬਰਾਂ ਆ ਰਹੀਆਂ ਹਨ। ਡਿਸਟ੍ਰਿਕਟ ਗੁਰਦਾਸਪੁਰ ਦੀ ਗੱਲ ਕਰਾਂ ਜਾਂ ਪੂਰੇ ਮਾਝੇ ਇਲਾਕੇ ਦੀ ਗੱਲ ਕਰੀਏ ਜਾਂ ਪੰਜਾਬ ਦੇ 10 ਤੋਂ 12 ਜ਼ਿਲ੍ਹੇ, ਉਹਨਾਂ ਦੀ ਗੱਲ ਕਰੀਏ ਜਿਹੜੇ ਦਰਿਆਵਾਂ ਦੇ ਕੰਢਿਆਂ ਦੇ ਨਾਲ ਹਨ, ਉੱਥੇ ਪਾਣੀ ਨੇ ਕਾਫੀ ਵੱਡੀ ਮਾਰ ਮਾਰੀ ਹੈ। ਜਾਨੀ ਨੁਕਸਾਨ ਦੀਆਂ ਵੀ ਖਬਰਾਂ ਆ ਰਹੀਆਂ ਹਨ। ਅੱਜ ਹੀ ਪੰਜਾਬ ਦੇ ਗਵਰਨਰ ਨੇ ਇਹ ਕਿਹਾ ਹੈ ਕਿ 36 ਮੌਤਾਂ ਹੋ ਚੁੱਕੀਆਂ ਹਨ। ਕਾਫੀ ਵੱਡੀ ਗਿਣਤੀ ਵਿੱਚ ਨੁਕਸਾਨ ਹੋਇਆ ਹੈ, ਚਾਹੇ ਪਸ਼ੂਆਂ ਦਾ ਹੋਵੇ, ਚਾਹੇ ਲੋਕਾਂ ਦੇ ਕਾਰੋਬਾਰ ਜਾਂ ਕਿਸਾਨਾਂ ਦੀਆਂ ਪੈਲੀਆਂ ਹੋਣ ਜਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਵੇ। ਪਰ ਬਟਾਲਾ ਤੋਂ ਵੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕਿਲਾ ਮੰਡੀ ਪਹੁੰਚੇ ਹਾਂ, ਇੱਕ ਭੈਣ ਨੇ ਸਾਨੂੰ ਫੋਨ ਕੀਤਾ ਹੈ ਔਰ ਪਰਿਵਾਰ ਦੇ ਇਸ ਮਕਾਨ ਦੇ ਹਾਲਾਤ ਵਿਖਾ ਰਹੇ ਹਾਂ। ਦੋ ਜਗ੍ਹਾ ਤੋਂ ਛੱਤ ਅਚਾਨਕ ਕੁਝ ਬਾਲੇ ਡਿੱਗ ਪਏ ਹਨ ਅਤੇ ਗਨੀਮਤ ਇਹ ਰਹੀ ਹੈ ਕਿ ਪਰਿਵਾਰ ਦਾ ਕੋਈ ਮੈਂਬਰ ਇਹਨਾਂ ਕਮਰਿਆਂ 'ਚ ਸੁੱਤਾ ਨਹੀਂ ਸੀ, ਜਾਨੀ ਨੁਕਸਾਨ ਨਹੀਂ ਹੋਇਆ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ, ਇਹ ਕਿਹੜੀ ਗਲੀ ਹੈ ਤੇ ਕਿੱਥੇ ਹੈ?
ਇਹ ਚੂਹੜਗੜ੍ਹ ਮੁਹੱਲਾ, ਕਿਲਾ ਮੰਡੀ, ਨਜ਼ਦੀਕ ਬਜਰੰਗ ਭਵਨ ਮੰਦਰ ਹੈ।
ਭੈਣ ਜੀ, ਹੋਇਆ ਕੀ ਹੈ? ਦੋ ਜਗ੍ਹਾ ਤੋਂ ਜਿਹੜਾ ਤੁਹਾਡੇ ਕਮਰਿਆਂ ਦੀ ਛੱਤ ਡਿੱਗ ਪਈ ਹੈ, ਲਗਭਗ ਸਾਰੇ ਬਾਲੇ ਵੀ ਜਿਹੜੇ ਹੋਰ ਵੀ ਹੈ, ਉਹ ਵੀ ਡਿੱਗਣ ਦੀ ਹਾਲਤ 'ਚ ਹੈ। ਕਿੰਨੇ ਵਜੇ ਇਹ ਛੱਤ ਜਿਹੜੀ ਹੈ ਦੋਵਾਂ ਪਾਸਿਓਂ ਡਿੱਗੀ ਹੈ ਤੇ ਤੁਸੀਂ ਕਿੱਥੇ ਸੀ ਉਦੋਂ?
ਅਸੀਂ ਥੱਲੇ ਸੁੱਤੇ ਦੇ ਸੀ, ਰਾਤ ਦੇ 12 ਵਜੇ ਦਾ ਟਾਈਮ ਸੀ ਤੇ ਖੜਾਕ ਹੋਇਆ, ਸਗੋਂ ਗੁਆਂਢੀ ਵੀ ਉੱਠੇ, ਉਹਨਾਂ ਨੇ ਆਵਾਜ਼ਾਂ ਮਾਰੀਆਂ ਵੀ ਬਾਹਰ ਆ ਜਾਓ, ਬਾਹਰ ਆ ਜਾਓ। ਖੜਾਕ ਇੰਨਾ ਕੁ ਹੋਇਆ, ਅਸੀਂ ਛੇਤੀ ਨਾਲ ਬਾਹਰ ਹੋ ਗਏ ਹਾਂ। ਮੁੜ ਕੇ ਅਸੀਂ ਸਾਰੀ ਰਾਤ ਸੁੱਤੇ ਨਹੀਂ। ਵੀ ਆਵਾਜ਼ਾਂ ਆਉਂਦੀਆਂ ਰਹੀਆਂ, ਇੱਟਾਂ ਡਿੱਗਦੀਆਂ ਰਹੀਆਂ, ਬਾਲੇ ਡਿੱਗਦੇ ਰਹੇ, ਮਿੱਟੀ ਡਿੱਗਦੀ ਰਹੀ।
ਭੈਣਾ, ਮੀਂਹ ਪੈਂਦੇ ਤਾਂ ਘੱਟੋ ਘੱਟ ਮਹੀਨਾ ਡੇਢ ਮਹੀਨਾ ਹੋ ਗਿਆ, ਫਿਰ ਕਿੱਦਾਂ ਰਹਿੰਦੇ ਹੋ? ਹੁਣ ਵੀ ਤੁਹਾਨੂੰ ਮੈਂ ਕੈਮਰਾ ਵਿਖਾਵਾਂਗਾ, ਸਾਰੀ ਜਗ੍ਹਾ ਛੱਤ ਜਿਹੜੀ ਰਹਿੰਦੀ ਆ, ਉਹ ਵੀ ਰਹਿਣ ਦੀ ਹਾਲਤ ਜਾਣੀ ਹੈ, ਚੋ ਰਹੀ ਹੈ, ਡਿੱਗਣ ਦੀ ਹਾਲਤ ਵਿੱਚ ਆ, ਬਾਲੇ ਡਿੱਗਣ ਵਾਲੇ ਨੇ। ਕਿੱਦਾਂ ਰਹਿੰਦੇ ਹੋ, ਇੰਨੇ ਭਾਰੀ ਮੀਂਹ ਪੈ ਰਿਹਾ ਹੈ?
ਮਜਬੂਰੀ ਆ, ਕੋਈ ਸਾਡਾ ਹੈ ਨਹੀਂ ਹੋਰ ਸੰਗੀ ਸਾਥੀ ਵੀ ਜਿਹੜਾ ਅਸੀਂ ਕਿਤੇ ਜਾ ਕੇ ਰਹੀਏ। ਮਜਬੂਰੀ ਨੂੰ ਅਸੀਂ ਰੱਬ ਆਸਰੇ ਇੱਥੇ ਹੀ ਰਹਿੰਦੇ ਰਹੇ ਹਾਂ। ਤੇ ਰਾਤੀ ਜ਼ਿਆਦਾ ਨੁਕਸਾਨ ਹੋਇਆ ਵਾ। ਇੰਨਾ ਸ਼ੁਕਰ ਪਰਮਾਤਮਾ ਦਾ ਵੀ ਜਿਹੜੇ ਜੀਅ ਜਿਹੜੇ ਉਸੇ ਵੇਲੇ ਉੱਠ ਕੇ ਅਸੀਂ ਬਾਹਰ ਗਲੀ 'ਚ ਚਲੇ ਗਏ।
ਭੈਣਾ, ਸਰਕਾਰ ਤੇ ਸਹੂਲਤ ਦਿੰਦੀ ਰਹਿੰਦੀ ਕਿ ਜਿਨ੍ਹਾਂ ਨੇ ਬਾਲਿਆਂ ਨੇ ਛੱਤਾਂ ਵਾ, ਕੱਚੀਆਂ ਛੱਤਾਂ, ਉਹ ਫਾਰਮ ਭਰੋ, ਉਹ ਪੈਸੇ ਮਿਲਦੇ ਆ ਸਰਕਾਰ ਵੱਲੋਂ ਤਾਂ ਕਿ ਛੱਤਾਂ ਤੁਸੀਂ ਪੱਕੀਆਂ ਕਰੋ, ਪਰਿਵਾਰ ਦਾ ਕੋਈ ਜਾਨੀ ਨੁਕਸਾਨ ਨਾ ਹੋਏ। ਕੀ ਕਦੀ ਇੱਥੋਂ ਦੇ ਮੋਹਤਬਰ ਨਾਲ ਤੁਸੀਂ ਕੰਟੈਕਟ ਨਹੀਂ ਕੀਤਾ ਜਾਂ ਫਾਰਮ ਨਹੀਂ ਭਰੇ ਹੋ?
ਫਾਰਮ ਭਰਨ ਗਏ ਸੀ, ਉਹ ਕਦੀ ਕਹਿੰਦੇ ਆਹ ਚੀਜ਼ ਨਹੀਂ ਸਹੀ, ਕਦੀ ਆਹ ਚੀਜ਼ ਨਹੀਂ, ਚੱਕਰ ਲਾ ਕੇ ਮੈਂ ਥੱਕ ਕੇ ਘਰ ਬਹਿ ਗਈ।
ਤੁਸੀਂ ਐਮਐਲਏ ਬਟਾਲਾ ਨਾਲ ਸੰਪਰਕ ਕਰਨਾ ਸੀ, ਉਹ ਤੇ ਬਹੁਤ ਵੱਧ ਚੜ੍ਹ ਕੇ ਕੰਮ ਕਰ ਰਹੇ ਆ ਪੰਜਾਬ ਸਰਕਾਰ ਦੀਆਂ ਸਹੂਲਤਾਂ, ਉਹਨਾਂ ਦਾ ਦਫ਼ਤਰ ਕਿਸੇ ਟਾਈਮ ਗਏ ਨਹੀਂ ਤੁਸੀਂ?
ਉਹਨਾਂ ਦੇ ਦਫ਼ਤਰ ਤੇ ਇਸ ਮਾਮਲੇ 'ਚ ਨਹੀਂ ਗਈ। ਹੁਣ ਕਿ ਉਹਦਾ ਨਾਲ ਉਹਨਾਂ ਦਾ ਹੀ ਇੱਕ ਮੁਲਾਜ਼ਮ ਆ ਜਿਹੜਾ ਵੀ ਮਤਲਬ ਮਨੀਸ਼ਾ ਬੇਟੀ ਆ, ਉਹਨਾਂ ਨਾਲ ਹੁਣ ਮੈਂ ਗੱਲ ਕੀਤੀ ਤੇ ਉਹਨਾਂ ਨੇ ਹੀ ਮਤਲਬ ਵੀ ਕਹਿੰਦੇ, ਆਂਟੀ ਤੁਸੀਂ ਮਤਲਬ ਵੀ ਅਸੀਂ ਐਮਐਲਏ ਸਾਹਿਬ ਨਾਲ ਤੁਹਾਡੀ ਗੱਲ ਕਰਨੇ ਆ ਤੇ ਤੁਹਾਡਾ ਆਹ ਮਸਲਾ ਹੱਲ ਹੋ ਜਾਏਗਾ।
ਤੇ ਜਦੋਂ ਰਾਤ ਨੂੰ ਮੀਂਹ ਪੈਂਦਾ ਹੈ, ਪਰਿਵਾਰ 'ਚ ਹੋਰ ਵੀ ਜੀਅ ਨੇ, ਤੁਹਾਡੇ ਬੇਟੇ ਵੀ ਨੇ, ਹਸਬੈਂਡ ਵੀ ਨੇ, ਫਿਰ ਨੀਂਦ ਆ ਜਾਂਦੀ ਹੈ? ਕਿਉਂਕਿ ਮੀਂਹ ਪੈਂਦਾ ਸਾਰੀ ਰਾਤ, ਕੱਚਾ ਮਕਾਨ।
ਅਸੀਂ ਰਾਤ ਦੇ ਸੁੱਤੇ ਨਹੀਂ ਆ, 12 ਵਜੇ ਤੋਂ ਬਾਅਦ ਅਸੀਂ ਸੁੱਤੇ ਨਹੀਂ। ਹਜੇ ਵੀ ਤੁਸੀਂ ਸਾਡੀ ਅੱਖਾਂ ਵੇਖੋਗੇ ਤੇ ਸੁੱਜੀਆਂ ਵਾ। ਅਸੀਂ ਸਾਰੀ ਰਾਤ ਸੁੱਤੇ ਨਹੀਂ ਹੈਗੇ। ਤੇ ਹੁਣ ਵੀ ਆ, ਬੱਤੀ ਵੀ ਖਰਾਬ ਹੋ ਗਈ ਹੈ, ਪਾਣੀ ਪੈ ਪੈ ਕੇ ਤੇ ਬੱਤੀ ਦੇ ਵੀ ਅੱਗ ਨਿਕਲਣ ਲੱਗ ਪਈ ਹੈ ਸਾਰੇ। ਤੇ ਸਾਡੇ ਇਨਵੇਟਰ ਵੀ ਨਹੀਂ ਹੈਗਾ।
ਇਹ ਕਿੰਨਾ ਕੁ ਪੁਰਾਣਾ ਮਕਾਨ ਹੈ?
ਇਹ ਕਾਫੀ ਪੁਰਾਣਾ ਵਾ।
ਮਤਲਬ 25 ਸਾਲ ਤੇ ਸਾਨੂੰ ਇੱਥੇ ਹੋ ਗਏ ਆ ਤੇ ਸਾਡੇ ਤੋਂ ਵੀ ਪਹਿਲਾਂ ਕਈ ਜਾਣੇ ਇੱਥੇ ਆਏ ਤੇ ਕਈ ਗਏ।
ਇਹ ਪਹਿਲਾ ਚਾਂਸ ਹੋਇਆ ਕਿ ਮਕਾਨ ਦੀ ਛੱਤ ਇੱਦਾਂ ਡਿੱਗੀ ਆ, ਬਾਲੇ ਟੁੱਟੇ ਆ, ਜਾਂ ਇਸ ਤੋਂ ਪਹਿਲਾਂ ਵੀ ਹੁੰਦੇ ਰਹੇ ਆ?
ਨਹੀਂ, ਇਹ ਪਹਿਲੀ ਵਾਰੀ ਹੋਇਆ।
ਤੋ ਇਸ ਘਰ ਦੇ ਮਾਲਕ ਸਾਡੇ ਨਾਲ ਮੌਜੂਦ ਹਨ, ਸਾਡੇ ਇਸ ਭੈਣ ਜੀ ਦੇ ਜੋ ਘਰ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਹੈ, ਕਿੱਥੇ ਰਹਿੰਦੇ ਹੋ?
ਮਦਨ, ਮਦਨ। ਇੱਥੇ ਮਤਲਬ ਕਿ ਪਹਿਲਾਂ ਸਤੀਰ ਟੁੱਟ ਗਈ, ਉਹ ਸਤੀਰ ਵਿੱਚ ਪੋਤਾ ਮੇਰਾ ਸੁੱਤਾ ਸੀ, ਉਹ ਸਤੀਰ ਟੁੱਟ ਗਈ ਤਾਂ ਅਸੀਂ ਭੱਜ ਕੇ ਬਾਹਰ ਆਏ ਹਾਂ, ਅਸੀਂ ਬਚਾਅ ਹੋ ਗਿਆ ਸਾਡਾ। ਫਿਰ ਕੁਰਸੀਆਂ ਬਹਿ ਕੇ ਰਾਤ ਕੱਢੀ ਗਲੀਆਂ ਵਿੱਚ ਅਸੀਂ। ਪੁੱਛ ਲਓ ਸਾਹਮਣੇ ਸਹੀ ਹੈ। ਬਹੁਤ ਬੁਰਾ, ਅੰਦਰ ਨਹੀਂ ਜਾਂਦੇ ਸੀ, ਬਹੁਤ ਸਾਡਾ ਬੁਰਾ, ਥੱਲੇ ਸਾਰਾ ਖਰਾਬ ਹੋਇਆ ਜੀ। ਇਹ ਤਾਂ ਸਾਰੀ ਰਾਤ ਬਹਿ ਕੇ ਗੁਜ਼ਾਰਿਆ ਜੀ। ਅੱਜ 8 ਦਿਨ ਸੁੱਤੇ ਨਹੀਂ ਹੈਗੇ ਇੱਥੇ, ਇੰਨਾ ਕੁ ਬੁਰਾ ਹਾਲ ਆ।
ਜਿਹੜਾ ਭਾਜੀ ਮਕਾਨ ਹੈਗਾ, ਮੈਂ ਵਾਰ-ਵਾਰ ਕਹਿ ਰਿਹਾ, ਕੈਮਰਾ ਵਿਖਾਏਗਾ, ਹਾਲਾਤ ਉਹ ਵੀ ਰਹਿਣ ਦੇ ਕਾਬਲ ਨਹੀਂ ਆ, ਬਾਲੇ ਸਾਰੇ ਡਿੱਗਣ ਵਾਲੇ ਆ।
ਹਾਂਜੀ, ਹਾਂਜੀ।
ਫਿਰ ਡਰ ਨਹੀਂ ਲੱਗਦਾ ਪਰਿਵਾਰਾਂ ਨਾਲ?
ਹਾਂਜੀ, ਹਾਂਜੀ, ਡਰ ਤੇ ਲੱਗਦਾ ਕਿ ਤਾਂ ਮੈਂ ਤਾਂ ਰਾਤ ਸੌਂਦਾ ਨਹੀਂ ਹੈਗਾ। ਮੈਂ ਇੰਨਾ ਧਿਆਨ ਰਹਿੰਦਾ ਰਾਤ ਨੂੰ, ਮੈਂ ਬੈਠਾ ਹੁੰਦਾ ਕੁਰਸੀ ਤੇ, ਜਦੋਂ ਆਵਾਜ਼ ਆਉਂਦੀ ਇੱਟਾਂ ਦੀ, ਇਹਨਾਂ ਉਠਾਲ ਦੇਣਾ, ਬਾਹਰ ਆ ਜਾਓ ਭਾਈ, ਇੱਦਾਂ ਹੁੰਦਾ ਜੀ ਬਸ।
ਤੇ ਫਿਰ ਕਾਰੋਬਾਰ ਤੇ ਕਿੱਦਾਂ ਜਾਂਦੇ ਹੋ ਜਾਂ ਕਾਰੋਬਾਰ ਕੀ ਕਰਦੇ ਹੋ? ਸਾਰਾ ਧਿਆਨ ਤੇ ਮਕਾਨ ਵੱਲ ਹੀ ਰਹਿੰਦਾ ਹੈ, ਮੀਂਹ ਪੈ
ਗਏ ਨਹੀਂ ਕਿਤੇ ਕਾਰੋਬਾਰ ਤੇ, ਹਫ਼ਤਾ 10 ਦਿਨ ਗਏ ਕਿਤੇ ਨਹੀਂ। ਅਸੀਂ ਕਿਤੇ ਵੀ ਘਰ ਹੀ ਰਹਿੰਦੇ ਆ, ਕਿਤੇ ਵੀ ਜਾਂਦੇ। ਮਜਬੂਰੀ ਕੀ ਕਰੀਏ ਹੁਣ, ਕਿੱਥੇ ਜਾਈਏ, ਸੋਚਣ ਗੱਲ। ਮਜਬੂਰੀ ਸਾਡੀ ਵੀ। ਅਸੀਂ ਰਾਤ ਬਹਿ ਕੇ ਤੁਹਾਨੂੰ ਪਤਾ ਜਿੱਦਾਂ ਰਾਤ ਕੱਢ ਹੁੰਦੇ ਆ, ਸਾਰੇ ਸੌਂਦੇ ਨਹੀਂ ਤੇ ਸਾਰੀ ਰਾਤ ਉੱਠ ਕੇ ਬੈਠੇ ਹੁੰਦੇ ਆ। ਅਸੀਂ ਮਾੜੀ ਤੋਂ ਆਵਾਜ਼ ਆਉਂਦੀ, ਰਾਤੀ ਆਵਾਜ਼ ਆਈ, ਘੜੋਂ ਵੀ ਥੱਲੇ, ਮੈਂ ਉਠਾਲਤਾ ਫਟਾਫਟ, ਸਾਰੇ ਗਲੀ ਭੱਜ ਗਏ ਮੁੜ ਕੇ, ਉੱਤੇ ਨਾ ਆ ਜਾਏ ਕਿਤੇ। ਇੱਦਾਂ ਹੁੰਦਾ ਜੀ, ਇੱਧਰ ਵੀ ਸਾਰੀ ਆਵਾਜ਼ ਆਉਂਦੀ ਰਹਿੰਦੀ ਆ, ਕੋਈ ਥੱਲੇ ਆ ਜਾਏ। ਫਿਰ ਮੈਂ ਕਹਿੰਦਾ ਤੂੰ ਬਹਿ ਜਾਓ, ਗਲੀਆਂ ਬਹਿ ਕੇ ਰਹਿ ਜਾ ਰਹੀ ਹੈ। ਕਮੇਟੀ ਘਰ ਵੀ ਗਏ ਅਸੀਂ, ਉਹ ਵੇਖ ਕੇ ਤੁਰ ਗਏ ਨਾ, ਹੋਰ ਗੱਲ ਨਹੀਂ ਸੁਣਦਾ ਕੋਈ ਵੀ ਹੈਗਾ। ਬੰਦੇ ਦੋ ਆਏ ਨੇ ਕਮੇਟੀ ਘਰੋਂ, ਉਹ ਮੁੜ ਕੇ ਨਹੀਂ ਆਏ ਉਹ।
ਕੀ ਕਹਿੰਦੇ, ਕੀ ਕਹਿੰਦੇ?
ਕਰ ਦਿੰਦੇ ਆ ਕੋਈ, ਕਰ ਦਿੰਦੇ ਆ, ਕਰ ਦਿੰਦੇ ਆ, ਫਲਾਣਾ ਕਾਗਜ਼ ਲਿਆਓ ਤੇ ਫਲਾਣਾ ਕਾਗਜ਼ ਲਿਆਓ। ਵੀ ਅਸੀਂ ਤਾਂ ਅਰਮਾਨ ਨਾਲ ਬਹਿ ਗਏ ਫਿਰ ਘਰ।
ਇਹ ਏਡਾ ਵੱਡਾ ਕਾਗਜ਼ ਉਹਨਾਂ ਵੇਖਿਆ ਨਹੀਂ ਵੀ ਮਕਾਨ ਹੀ ਡਿੱਗਣ ਵਾਲਾ।
ਮੁੜ ਕੇ ਨਿਕਲ ਗਏ, ਮੁੜ ਕੇ ਗੱਲਬਾਤ ਹੀ ਕੋਈ ਨਹੀਂ ਹੋਈ, ਮੁੜ ਕੇ ਆਏ ਹੀ ਨਹੀਂ। ਕਮੇਟੀ ਘਰ ਵੀ ਗਏ ਆ, ਕੋਈ ਸੁਣਦਾ ਹੀ, ਕੋਈ ਸੁਣਵਾਈ ਨਹੀਂ ਹੋਣੀ ਕਿਤੇ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਜਿਹੜੇ ਦਾਨੀ ਸੱਜਣ ਨੇ ਕੋਈ ਮਦਦ ਕਰਦੇ ਨੇ, ਕੀ ਕਹਿਣਾ ਚਾਹੁੰਦੇ ਹੋ? ਆਪਣਾ ਮੋਬਾਈਲ ਨੰਬਰ ਵੀ ਦੋ ਵਾਰੀ ਤੁਸੀਂ ਬੋਲੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਹੱਥ ਜੋੜ ਕੇ ਬੇਨਤੀ ਆ ਵੀ ਇਸ ਟਾਈਮ ਅਸੀਂ ਮਜਬੂਰ ਆ, ਸਾਡੇ ਕੋਲ ਨਹੀਂ ਹੈਗਾ ਖਰਚਾ ਕਰਨ ਵਾਸਤੇ, ਤੇ ਸਾਡੀ ਮਦਦ ਕੀਤੀ ਜਾਏ।
ਮੋਬਾਈਲ ਨੰਬਰ ਦੋ ਵਾਰੀ ਬੋਲ ਦਿਓ ਆਪਣਾ।
ਮੂੰਹ ਜ਼ਬਾਨੀ ਨਹੀਂ ਮੈਂ ਵੇਖ ਕੇ ਬੋਲ ਸਕਦੀ।
ਤੋ ਸਾਡੀ ਭੈਣ ਮੋਬਾਈਲ ਨੰਬਰ ਬੋਲਣ 'ਚ ਅਸਮਰੱਥ ਹੈ, ਮੈਂ ਮੋਬਾਈਲ ਨੰਬਰ ਇਹਨਾਂ ਦਾ ਸਕਰੀਨ ਤੇ ਫਲੈਸ਼ ਕਰ ਦਾਂਗਾ। ਸਾਡੇ ਵੱਲੋਂ ਸਾਰੇ ਦਾਨੀ ਸੱਜਣਾਂ ਨੂੰ ਬੇਨਤੀ ਹੈ, ਕਿਉਂਕਿ ਪੰਜਾਬ ਹੀ ਪੰਜਾਬ ਦੀ ਮਦਦ ਕਰ ਰਿਹਾ ਹੈ। ਤੁਸੀਂ ਟਰਾਲੀਆਂ ਲੈ ਕੇ, ਟਰੱਕ ਲੈ ਕੇ, ਗੱਡੀਆਂ ਲੈ ਕੇ ਉਹਨਾਂ ਹਲਕਿਆਂ 'ਚ ਪਹੁੰਚੇ ਹੋ ਜਿੱਥੇ ਮੀਂਹ ਨੇ ਬੜਾ ਵੱਡਾ ਨੁਕਸਾਨ ਕੀਤਾ ਹੈ। ਪਰ ਇਸ ਪਰਿਵਾਰ ਨੂੰ ਵੀ ਬੜੀ ਜ਼ਰੂਰਤ ਹੈ, ਕਿਉਂਕਿ ਮਕਾਨ ਦੇ ਹਾਲਾਤ ਅਜਿਹੇ ਨੇ ਕਿ ਜਿਹੜੀਆਂ ਛੱਤਾਂ ਰਹਿੰਦੀਆਂ ਉਹ ਵੀ ਰਹਿਣ ਦੇ ਕਾਬਲ ਨਹੀਂ ਹੈ, ਜਗ੍ਹਾ ਜਗ੍ਹਾ ਤੋਂ ਚੋ ਰਹੀਆਂ। ਪਰਿਵਾਰ ਦੇ ਮੈਂਬਰ ਇੱਥੇ ਰਹਿੰਦੇ ਹਨ, ਕਿਸੇ ਟਾਈਮ ਵੀ ਕੋਈ ਵੱਡੀ ਘਟਨਾ ਵਾਪਰ ਸਕਦੀ ਹੈ। ਸਾਡੇ ਵੱਲੋਂ ਬੇਨਤੀ ਹੈ, ਇਸ ਮੋਬਾਈਲ ਨੰਬਰ ਤੇ ਕੰਟੈਕਟ ਕਰੋ। ਇਸ ਭੈਣ ਜੀ ਨੂੰ ਜਿਸ ਚੀਜ਼ ਦੀ ਵੀ ਲੋੜ ਹੋਏ, ਘੱਟੋ ਘੱਟ ਮੈਂ ਚਾਹੁੰਦਾ ਕਿ ਇਹਨਾਂ ਦੀ ਜਿਹੜੀ ਛੱਤ ਹੈ ਇਸ ਕਾਬਲ ਹੋ ਜੇ ਕਿ ਪਰਿਵਾਰ ਉੱਥੇ ਰਹਿਣ ਦੇ, ਉੱਥੇ ਸੌਣ ਦੇ ਕਾਬਲ ਹੋ ਜੇ। ਤੁਸੀਂ ਬਥੇਰਾ ਦਾਨ ਕੀਤਾ ਹੈ, ਬਥੇਰੀ ਜਗ੍ਹਾ ਤੇ ਪੈਸੇ ਪਹੁੰਚਾਏ ਨੇ, ਰਸਦ ਪਹੁੰਚਾਈ ਹੈ, ਚਾਰਾ ਪਹੁੰਚਾਇਆ ਹੈ। ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ। ਵੇਖਦੇ ਰਹੋ ਚੈਨਲ The RN News।